ਕੀ BLOOD DONATE ਕਰਨ ਦੇ ਨਾਲ ਪੈਂਦੀ ਹੈ ਸਰੀਰਕ ਕਮਜ਼ੋਰੀ ਜਾਂ ਫਿਰ ਲੱਗ ਜਾਂਦੀ ਹੈ ਕੋਈ ਬਿਮਾਰੀ? ਸੋ ਦੋਸਤੋ, ਅੱਜ ਅਸੀਂ ਇਸੇ ਟੌਪਿਕ ਤੇ ਗੱਲ ਕਰਨ ਜਾ ਰਹੇ ਹਾਂ ਕਿ BLOOD DONATE ਕਰਨ ਦੇ ਕੀ ਕੀ ਲਾਭ ਨੇ ਤੇ ਕੀ ਕੀ ਨੁਕਸਾਨ ਹੋ ਸਕਦੇ ਨੇ, ਜਾਂ ਫਿਰ BLOOD DONATE ਕਰਨ ਲੱਗਿਆਂ ਸਾਨੂੰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਰੱਖਣੀਆਂ ਜ਼ਰੂਰੀ ਨੇ। ਇਸ ਵੀਡੀਓ ਨੂੰ ਅਸੀਂ ਚਾਰ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਹੈ ਤੇ ਪਹਿਲੇ ਪਾਰਟ ਦੇ ਵਿੱਚ ਇਹ ਦੱਸਾਂਗੇ ਕਿ BLOOD DONATE ਕਰਨ ਦੇ ਕੀ ਕੀ ਫਾਇਦੇ ਨੇ, ਔਰ ਦੂਸਰੇ ਪਾਰਟ ਵਿੱਚ ਅਸੀਂ ਇਹ ਦੱਸਣ ਜਾ ਰਹੇ ਹਾਂ ਕਿ ਜਦੋਂ ਆਪਾਂ BLOOD DONATE ਕਰਦੇ ਹਾਂ ਉਸ ਤੋਂ ਪਹਿਲਾਂ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਉਸ ਤੋਂ ਇਲਾਵਾ ਜੋ ਤੀਜਾ ਪਾਰਟ ਹੋਏਗਾ ਉਹਦੇ ਵਿੱਚ ਦੱਸਾਂਗੇ ਕਿ BLOOD DONATE ਕਰਨ ਤੋਂ ਬਾਅਦ ਕਿਹੜੀਆਂ-ਕਿਹੜੀਆਂ ਸਾਨੂੰ ਸਾਵਧਾਨੀਆਂ ਰੱਖਣੀਆਂ ਜ਼ਰੂਰੀ ਹੈ, ਤੇ ਐਂਡ ਦੇ ਵਿੱਚ ਅਖੀਰਲੇ ਪਾਰਟ ਵਿੱਚ ਅਸੀਂ ਦੱਸਾਂਗੇ ਕਿ ਕਿਆ ਸੱਚਮੁੱਚ ਹੀ BLOOD DONATE ਕਰਨ ਦੇ ਨਾਲ ਸਰੀਰਕ ਕਮਜ਼ੋਰੀ ਪੈ ਜਾਂਦੀ ਹੈ ਜਾਂ ਅਸੀਂ ਕਿਸੇ ਕਿਸਮ ਦੀ ਬਿਮਾਰੀ ਦਾ ਸ਼ਿਕਾਰ ਹੁੰਦੇ। ਦੋਸਤੋ, ਗੱਲ ਕਰਦੇ ਹਾਂ ਫਾਇਦੇ ਦੀ। ਕੀ ਹੁੰਦਾ ਕਿ ਕਈ ਵਾਰ ਇਹ ਬੋਡੀ ਦੇ ਵਿੱਚ ਆਇਰਨ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਕਈ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਲੇਕਿਨ ਜਦੋਂ ਆਪਾਂ BLOOD DONATE ਕਰਦੇ ਹਾਂ ਤੇ ਉਸ ਦੇ ਨਾਲ ਜੋ ਆਇਰਨ ਦੀ ਮਾਤਰਾ ਹੈ ਉਹ ਬੋਡੀ ਦੇ ਵਿੱਚ ਇੱਕ ਸੰਤੁਲਨ ਲੈਵਲ ਤੇ, ਇੱਕ ਨੋਰਮਲ ਲੈਵਲ ਤੇ ਆਉਣ ਕਰਕੇ ਆਪਾਂ ਆਪਣੇ ਆਪ ਨੂੰ ਅੱਛਾ ਫੀਲ ਕਰਦੇ ਹਾਂ। ਦੂਸਰਾ ਕੀ ਹੈ ਕਿ ਅੱਜ ਦੇ ਦਿਨਚਰਿਆ ਦੇ ਵਿੱਚ ਬਹੁਤ ਸਾਰੇ ਲੋਕ ਜੋ ਹਾਈਪਰਟੈਂਸ਼ਨ, ਬੀ ਪੀ ਆਦਿ ਪ੍ਰੋਬਲਮ ਜਿਹੜੀਆਂ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਦੋਂ ਆਪਾਂ BLOOD DONATE ਕਰਦੇ ਹਾਂ ਤਾਂ ਉਹ ਵੀ ਚੀਜ਼ਾਂ ਸਾਡੇ ਲਈ ਥੋੜ੍ਹਾ ਈਜ਼ੀ ਹੋ ਜਾਂਦੀਆਂ ਨੇ। ਤੇ ਇੱਕ ਹੋਰ ਵੱਡਾ ਫਾਇਦਾ BLOOD DONATE ਕਰਨ ਦਾ ਹੈ ਕਿ ਜਦੋਂ ਆਪਾਂ BLOOD DONATE ਕਰਦੇ ਹਾਂ ਤਾਂ ਸਾਡਾ ਦਿੱਤਾ ਹੋਇਆ ਬਲੱਡ ਜਦੋਂ ਬਲੱਡ ਬੈਂਕ 'ਚ ਜਾਂਦਾ ਹੈ ਤਾਂ ਉਸਦੇ ਸਾਰੇ ਟੈਸਟ ਕੀਤੇ ਜਾਂਦੇ ਨੇ, ਤੇ ਬਲੱਡ ਬੈਂਕ ਵੱਲੋਂ ਜੇਕਰ ਮੰਨ ਲਓ ਕਿ ਸਾਡੀ ਬੋਡੀ 'ਚ ਕੋਈ ਪ੍ਰੋਬਲਮ, ਸਾਡੇ ਬਲੱਡ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਬਲੱਡ ਬੈਂਕ ਵੱਲੋਂ ਸਾਨੂੰ ਇੰਟੀਮੇਟ ਕੀਤਾ ਜਾਂਦਾ ਹੈ ਕਿ ਕਿਸ ਤਰ੍ਹਾਂ ਦੀ ਪ੍ਰੋਬਲਮ ਨਾਲ ਤੁਸੀਂ ਜੂਝ ਰਹੇ ਹੋ, ਤੇ ਸਾਨੂੰ ਇੱਕ ਜਾਣਕਾਰੀ ਮਿਲ ਜਾਂਦੀ ਹੈ। ਤੇ ਦੋਸਤੋ, ਇਹ ਇੱਕ ਬਹੁਤ ਵੱਡਾ ਸੋਸ਼ਲ ਵਰਕ ਹੈ। ਮੈਂ ਦੱਸਣਾ ਚਾਹਾਂਗਾ ਕਿ ਬਲੱਡ ਕਿਸੇ ਫੈਕਟਰੀ 'ਚ ਬਣਾਇਆ ਨਹੀਂ ਜਾ ਸਕਦਾ, ਇਹ ਇੱਕ ਇਨਸਾਨੀ ਸਰੀਰ ਤੋਂ ਹੀ ਲਿਆ ਜਾ ਸਕਦਾ ਹੈ। ਇਸ ਰੂਪ ਦੇ ਵਿੱਚ ਜਦੋਂ ਆਪਾਂ ਕਿਸੇ ਨੂੰ ਬਲੱਡ ਦਿੰਦੇ ਹਾਂ ਦਾਨ ਦੇ ਰੂਪ ਦੇ ਵਿੱਚ, ਤੇ ਸੋਚ ਕੇ ਦੇਖੋ ਕਿ ਕਿੰਨੀਆਂ ਜਾਨਾਂ ਜਿਹੜੀਆਂ ਸਾਡੇ ਦਿੱਤੇ ਹੋਏ ਬਲੱਡ ਦੇ ਨਾਲ ਬਚਾਈਆਂ ਜਾ ਸਕਦੀਆਂ। ਕਿੰਨੇ ਸਾਰੇ ਲੋਕ ਕੈਂਸਰ ਤੋਂ ਪੀੜਤ ਨੇ, ਕਿੰਨੇ ਸਾਰੇ ਲੋਕ ਹੋਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਪੀੜਤ ਨੇ। ਜਦੋਂ ਆਪਾਂ ਹੋਸਪਿਟਲ ਜਾਂਦੇ ਹਾਂ ਤਾਂ ਸਾਨੂੰ ਉੱਥੇ ਇਹਨਾਂ ਚੀਜ਼ਾਂ ਦਾ ਰਿਅਲਾਈਜ਼ ਹੁੰਦਾ ਹੈ ਤੇ ਉਸ ਸਮੇਂ ਸਕੂਨ ਵੀ ਮਿਲਦਾ ਹੈ ਕਿ ਤੁਹਾਡੇ ਦਿੱਤੇ ਹੋਏ ਬਲੱਡ ਦੇ ਨਾਲ ਕਿਸੇ ਦੀ ਜਾਨ ਬਚ ਪਾਈ ਹੈ।
ਤੇ ਹੁਣ ਗੱਲ ਕਰਦੇ ਹਾਂ ਕਿ ਬਲੱਡ ਡੋਨੇਟ ਕਰਨ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਤੇ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਸਾਡੀ ਉਮਰ ਹੱਦ ਜਿਹੜੀ ਹੈ ਉਹ ਅਠਾਰਾਂ ਤੋਂ ਲੈ ਕੇ ਪੈਂਹਠ ਸਾਲ ਦੇ ਵਿਚਕਾਰ ਹੋਣੀ ਜ਼ਰੂਰੀ ਹੈ ਤੇ ਸਾਡੇ ਸਰੀਰ ਦਾ ਵਜ਼ਨ ਜੋ ਹੈ ਉਹ ਪੰਜਾਹ ਕਿਲੋਗ੍ਰਾਮ ਜਾਂ ਇਸ ਤੋਂ ਵਧੇਰੇ ਹੋਣਾ ਜ਼ਰੂਰੀ ਹੁੰਦਾ ਹੈ। ਤੇ ਇੱਕ ਵਿਸ਼ੇਸ਼ ਗੱਲ ਇਹ ਹੁੰਦੀ ਹੈ ਕਿ ਬਲੱਡ ਡੋਨੇਟ ਕਰਨ ਤੋਂ ਪਹਿਲਾਂ ਕਿ ਸਾਡੇ ਲਈ ਇੱਕ ਅੱਛੀ ਡਾਈਟ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਔਰ ਉਚਿਤ ਮਾਤਰਾ ਵਿੱਚ ਪਾਣੀ ਦਾ ਪੀਣਾ, ਪਾਣੀ ਦਾ ਸੇਵਨ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਸ ਤੋਂ ਇਲਾਵਾ ਕਿ ਪਿਛਲੇ ਚੌਵੀ ਘੰਟੇ ਦੌਰਾਨ ਕਿਸੇ ਵੀ ਪ੍ਰਕਾਰ ਦਾ ਕੋਈ ਅਲਕੋਹਲ ਜਾਂ ਕੋਈ ਨਸ਼ੀਲਾ ਪਦਾਰਥ ਜੋ ਹੈ ਉਹ ਨਹੀਂ ਲਿਆ ਹੋਣਾ ਚਾਹੀਦਾ ਹੈ, ਤਾਂ ਕਿ ਇੱਕ ਅੱਛੇ ਤਰੀਕੇ ਨਾਲ ਬਲੱਡ ਡੋਨੇਟ ਕੀਤਾ ਜਾ ਸਕੇ। ਤੇ ਉਸ ਤੋਂ ਬਾਅਦ ਜਦੋਂ ਵੀ ਤੁਸੀਂ ਬਲੱਡ ਡੋਨੇਟ ਕਰਦੇ ਆ ਤਾਂ ਉਸ ਤੋਂ ਤਿੰਨ ਮਹੀਨੇ ਬਾਅਦ ਤੁਸੀਂ ਦੁਬਾਰਾ ਫਿਰ ਬਲੱਡ ਡੋਨੇਟ ਕਰਨ ਦੇ ਯੋਗ ਹੋ ਜਾਂਦੇ ਹੋ ਤੇ ਤੁਹਾਡਾ ਬਲੱਡ ਬਾਰਾਂ ਗ੍ਰਾਮ ਤੋਂ ਉੱਪਰ ਹੋਣਾ ਜ਼ਰੂਰੀ ਹੁੰਦਾ ਹੈ। ਹੁਣ ਤੀਜੇ ਪਾਰਟ ਦੀ ਗੱਲ ਕਰਦੇ ਹਾਂ ਕਿ ਜਿਸ ਦੇ ਵਿੱਚ ਬਲੱਡ ਡੋਨੇਟ ਕਰਨ ਤੋਂ ਬਾਅਦ ਕਈ ਸਾਰੀਆਂ ਸਾਵਧਾਨੀਆਂ ਦਾ ਰੱਖਣਾ ਕਾਫੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ। ਪਰ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਕਲੀਅਰ ਕਰਨੀ ਚਾਹਾਂਗਾ ਕਿ ਬਲੱਡ ਡੋਨੇਟ ਕਰਨ ਦੇ ਲਈ ਸਾਡੇ ਕੋਲ ਦੋ ਮਾਧਿਅਮ ਨੇ। ਜਾਂ ਤਾਂ ਅਸੀਂ ਬਲੱਡ ਬੈਂਕ ਵਿੱਚ ਜਾ ਕੇ ਖੁਦ ਬਲੱਡ ਡੋਨੇਟ ਕਰ ਸਕਦੇ ਹਾਂ, ਉਸ ਤੋਂ ਇਲਾਵਾ ਵੱਖ-ਵੱਖ ਆਰਗੇਨਾਈਜੇਸ਼ਨਸ ਵੱਲੋਂ ਪਿੰਡ ਪੱਧਰ 'ਤੇ, ਕਲੱਬ ਪੱਧਰ 'ਤੇ ਕੈਂਪ ਆਰਗੇਨਾਈਜ਼ ਕੀਤੇ ਜਾਂਦੇ ਨੇ ਤੇ ਉਹਨਾਂ ਕੈਂਪਾਂ ਦੇ ਵਿੱਚ ਵੀ ਅਸੀਂ ਬਲੱਡ ਡੋਨੇਟ ਕਰ ਸਕਦੇ ਹਾਂ। ਤੇ ਉੱਥੇ ਸਾਵਧਾਨੀ ਜਿਹੜੀ ਸਭ ਤੋਂ ਵੱਡੀ ਸਾਵਧਾਨੀ ਅਸੀਂ ਸਾਡੇ ਲਈ ਰੱਖਣੀ ਜ਼ਰੂਰੀ ਹੋ ਜਾਂਦੀ ਹੈ, ਜਦੋਂ ਆਪਾਂ ਬਲੱਡ ਡੋਨੇਟ ਕਰਦੇ ਹਾਂ, ਬਲੱਡ ਡੋਨੇਟ ਕਰਨ ਤੋਂ ਬਾਅਦ ਅਸੀਂ ਕਾਹਲ ਕਰਦੇ ਹਾਂ ਕਿ ਇੱਕਦਮ ਉਤੇਜਿਤ ਹੋ ਕੇ ਉੱਠ ਜਾਂਦੇ ਹਾਂ, ਪਰ ਜ਼ਰੂਰੀ ਹੈ ਕਿ ਬਲੱਡ ਡੋਨੇਟ ਕਰਨ ਤੋਂ ਬਾਅਦ ਪੰਦਰਾਂ ਤੋਂ ਵੀਹ ਮਿੰਟ ਦੇ ਲਈ ਆਪਾਂ ਬਿਲਕੁਲ ਰਿਲੈਕਸ ਹੋ ਕੇ ਉਸੇ ਮੋਡ 'ਚ ਲੇਟੇ ਰਹੀਏ ਜਿਵੇਂ ਆਪਾਂ ਬਲੱਡ ਡੋਨੇਟ ਕੀਤਾ ਹੁੰਦਾ ਹੈ। ਉਸ ਤੋਂ ਬਾਅਦ ਕੀ ਹੁੰਦਾ ਦੋਸਤੋ ਕਿ ਭਾਵੇਂ ਆਪਾਂ ਬਲੱਡ ਬੈਂਕ ਚੱਲ ਜਾਂਦੇ ਹਾਂ, ਭਾਵੇਂ ਅਸੀਂ ਕਿਸੇ ਕੈਂਪ 'ਚ ਜਾਂਦੇ ਹਾਂ, ਤਾਂ ਉੱਥੇ ਇੱਕ ਅੱਛੀ ਰਿਫਰੈਸ਼ਮੈਂਟ ਦਾ ਵੀ ਪ੍ਰਬੰਧ ਪ੍ਰਬੰਧਕਾਂ ਵੱਲੋਂ ਕੀਤਾ ਜਾਂਦਾ ਹੈ ਤੇ ਉਸ ਸਮੇਂ ਸਾਨੂੰ ਇੱਕ ਅੱਛੀ ਡਾਈਟ ਦਾ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਬਣ ਜਾਂਦਾ ਹੈ। ਤੇ ਇੱਕ ਮਿੱਥ ਹੈ ਕਿ ਜੋ ਕਿ ਬਲੱਡ ਡੋਨੇਟ ਕਰਨ ਦੇ ਨਾਲ ਕਿ ਬਲੱਡ ਘੱਟ ਜਾਂਦਾ ਹੈ। ਨਹੀਂ ਦੋਸਤੋ, ਚੌਵੀ ਘੰਟੇ ਵਿੱਚ ਤੁਹਾਡੇ ਦੁਆਰਾ ਦਿੱਤਾ ਗਿਆ ਬਲੱਡ ਜਿਹੜਾ ਹੈ ਉਹ ਪੂਰਾ ਹੋ ਜਾਂਦਾ ਹੈ। ਉਸ ਦੇ ਲਈ ਕਰਨਾ ਕੀ ਹੁੰਦਾ ਹੈ ਕਿ ਤੁਸੀਂ ਬਲੱਡ ਡੋਨੇਟ ਕਰਨ ਤੋਂ ਚੌਵੀ ਘੰਟੇ ਤੱਕ ਇੱਕ ਅੱਛੇ ਤਰੀਕੇ ਨਾਲ ਘਰ ਦੇ ਵਿੱਚ ਰੈਸਟ ਲੈਣੀ ਹੁੰਦੀ ਹੈ ਔਰ ਵੱਧ ਤੋਂ ਵੱਧ ਲਿਕੁਇਡ ਦਾ ਸੇਵਨ, ਜਿਵੇਂ ਆਪਾਂ ਪਾਣੀ ਜਿਹੜੀ ਹੈ ਉਹ ਉਹਦੀ ਵਰਤੋਂ ਜਿੰਨੀ ਜ਼ਿਆਦਾ ਕਰਾਂਗੇ ਉਨੀ ਜ਼ਿਆਦਾ ਵਧੀਆ ਹੋਏਗੀ। ਇਸ ਤੋਂ ਇਲਾਵਾ ਕੋਈ ਡਰਾਈਵਿੰਗ ਵਗੈਰਾ ਤੁਸੀਂ ਕਿਤੇ ਜਾਂਦੇ ਹੈ ਤਾਂ ਉਸ ਚੀਜ਼ ਦਾ ਵੀ ਆਪਾਂ ਨੂੰ ਪਰਹੇਜ਼ ਕਰਨਾ ਪਏਗਾ ਤੇ ਕੋਈ ਜ਼ੋਰਦਾਰ ਕੰਮ, ਕਿਉਂਕਿ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਵਿੱਚ ਕੋਈ ਜ਼ੋਰਦਾਰ ਕੰਮ ਤੁਹਾਨੂੰ ਕਰਨਾ ਪੈਂਦਾ, ਉਸ ਤੋਂ ਵੀ ਬਚਣ ਦੀ ਜ਼ਰੂਰਤ ਹੈ। ਤੇ ਕੁਛ ਨੌਜਵਾਨ ਸਾਥੀ ਜੋ ਕਿ ਜਿਮ ਜੁਆਇਨ ਕੀਤੀ ਹੁੰਦੀ ਹੈ, ਉਹਨਾਂ ਨੂੰ ਵੀ ਇਹ ਇੱਕ ਸਪੈਸ਼ਲ ਅਪੀਲ ਹੁੰਦੀ ਹੈ ਕਿ ਅਗਲੇ ਚੌਵੀ ਘੰਟੇ ਜਾਂ ਉਸ ਤੋਂ ਥੋੜ੍ਹਾ ਜ਼ਿਆਦਾ ਸਮੇਂ ਤੱਕ ਜਿਮ ਨਾ ਲਗਾਈ ਜਾਵੇ। ਤੇ ਹੁਣ ਐਂਡ 'ਚ ਗੱਲ ਕਰਦੇ ਹਾਂ ਕਿ ਇੱਕ ਬਹੁਤ ਵੱਡੀ ਧਾਰਨਾ, ਇੱਕ ਮਿੱਥ ਬਣੀ ਹੋਈ ਹੈ ਕਿ ਬਲੱਡ DONATE ਕਰਨ ਦੇ ਨਾਲ ਸਰੀਰ ਵਿੱਚ ਕਾਫੀ ਜ਼ਿਆਦਾ ਕਮਜ਼ੋਰੀ ਪੈਦਾ ਹੋ ਜਾਂਦੀ ਹੈ ਜਾਂ ਕਾਫੀ ਸਾਰੀਆਂ ਬਿਮਾਰੀਆਂ ਦਾ ਇੱਕ ਵਿਅਕਤੀ ਸ਼ਿਕਾਰ ਹੋ ਜਾਂਦਾ ਹੈ। ਪਰ ਦੋਸਤੋ, ਇਹ ਕਥਨ, ਇਹ ਗੱਲਾਂ ਬਿਲਕੁਲ ਅਣਘੋਖੀਆਂ ਨੇ, ਅਣਮਿੱਥੀਆਂ ਨੇ। ਅਜਿਹਾ ਕੁਛ ਨਹੀਂ ਹੈ। ਸਗੋਂ ਤੁਸੀਂ ਬਲੱਡ DONATE ਕਰਨ ਤੋਂ ਬਾਅਦ ਆਪਣੇ ਆਪ ਨੂੰ ਬਹੁਤ ਅੱਛਾ ਔਰ ਬਹੁਤ ਵਧੀਆ ਰਿਲੈਕਸ ਫੀਲ ਕਰੋਗੇ ਤੇ ਉਹਦੇ ਲਈ ਜੋ ਮੈਂ ਸਾਵਧਾਨੀਆਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਉਹਨਾਂ ਸਾਵਧਾਨੀਆਂ ਦਾ ਧਿਆਨ ਰੱਖਣਾ ਜ਼ਰੂਰੀ ਬਣ ਜਾਂਦਾ ਹੈ। ਤੇ ਦੋਸਤੋ, ਡਰਨ ਦੀ ਕੋਈ ਜ਼ਰੂਰਤ ਨਹੀਂ ਹੈ, ਸਗੋਂ ਪ੍ਰੇਰਨਾ ਸਰੋਤ ਬਣੀਏ। ਸੋਚ ਕੇ ਦੇਖੋ ਕਿ ਤੁਹਾਡੇ ਦੁਆਰਾ ਦਿੱਤੇ ਹੋਏ ਬਲੱਡ ਨਾਲ ਕਿੰਨੀਆਂ ਜਾਨਾਂ ਬਚਾਈਆਂ ਜਾ ਸਕਦੀਆਂ ਨੇ। ਸੋ ਇਸ ਕਰਕੇ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਪ੍ਰੇਰਿਤ ਕਰੀਏ, ਉਹਨਾਂ ਤੇ ਜਾਗਰੂਕਤਾ ਲੈ ਕੇ ਆਈਏ ਤਾਂ ਕਿ ਵੱਧ ਤੋਂ ਵੱਧ ਬਲੱਡ ਜੋ ਹੈ ਬਲੱਡ ਬੈਂਕਾਂ ਤੱਕ ਮੁਹੱਈਆ ਹੋ ਸਕੇ ਤੇ ਲੋੜਵੰਦਾਂ ਲਈ ਉਸ ਨੂੰ ਵਰਤਿਆ ਜਾ ਸਕੇ। ਤੇ ਇਸ ਵੀਡੀਓ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। Thank you very much.